ਜਿਹੜੀਆਂ ਧੀਆਂ ਪੰਜਾਬ ਦੀਆਂ ਵਿਦੇਸ਼ਾਂ 'ਚ ਬੈਠੀਆਂ ਏ ਜਾਂ ਜਿਹੜੀਆਂ ਧੀਆਂ ਇਹ ਸੋਚ ਰਹੀਆਂ ਏ ਵੀ ਅਸੀਂ ਬਾਹਰ ਜਾਣਾ, ਮੈਂ ਉਹਨਾਂ ਬੱਚੀਆਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹਵਾਂਗਾ। ਪੁੱਤਰ, ਜਿਹੜੀ ਬੁਰਕੀ ਮਨੁੱਖ ਨੇ ਮੂੰਹ 'ਚ ਪਾ ਕੇ ਚਿੱਥ ਲਈ ਆ ਨਾ, ਜੇ ਉਹ ਆਪਦੇ ਮੂੰਹ 'ਚੋਂ ਕੱਢ ਕੇ ਕਿਸੇ ਦੀ ਤਲੀ ਤੇ ਧਰ ਕੇ ਕਹਵੇ ਵੀ ਲੈ ਖਾ ਲਾ, ਤੇ ਕੋਈ ਜੂਠੀ ਬੁਰਕੀ ਨਹੀਂ ਖਾਂਦਾ। ਔਰਤ ਦਾ ਕਿਰਦਾਰ ਹੀ ਔਰਤ ਦੀ ਸੁੱਚਮਤਾ ਹੈ। ਜਿਹੜੀ ਦੇਵੀ ਦਾ ਕਿਰਦਾਰ ਜੂਠਾ ਹੋ ਜੇ, ਉਹਨੂੰ ਪੁੱਤਰ ਸਮਾਜ ਕਦੇ ਪ੍ਰਵਾਨ ਨਹੀਂ ਕਰਦਾ। ਸੋ ਮੈਂ ਸਾਰੇ ਪੰਜਾਬ ਦੇ ਬੱਚੇ ਬੱਚੀਆਂ ਨੂੰ ਆਪਦੇ ਧੀਆਂ ਪੁੱਤਰ ਸਮਝ ਕੇ ਬੇਨਤੀ ਕਰਦਾ, ਮਾਂ ਬਾਪ ਨਾਲ ਤੁਹਾਡੀ ਅਟੈਚਮੈਂਟ ਬਹੁਤ ਜ਼ਰੂਰੀ ਹੈ। ਜਿਹੜਾ ਮਾਂ ਬਾਪ ਤੁਹਾਨੂੰ ਭੇਜਣ ਵਾਸਤੇ ਆਪਣੀ ਜ਼ਮੀਨ ਖਰਚ ਸਕਦਾ ਹੈ, ਜਿਹੜਾ ਮਾਂ ਬਾਪ ਤੁਹਾਨੂੰ ਭੇਜਣ ਵਾਸਤੇ ਪਤਾ ਨਹੀਂ ਕਿੱਦਾਂ ਪੈਸਾ ਪੈਦਾ ਕਰਦਾ ਹੈ, ਜੇ ਤੁਹਾਡੀ ਕੋਈ ਉੱਧਰ ਜ਼ਰੂਰਤ ਤੇ ਥੋੜ੍ਹ ਹੈ, ਤੁਹਾਡਾ ਮਾਂ ਬਾਪ ਤੁਹਾਡਾ ਸਹਿਯੋਗ ਕਰੇਗਾ, ਪਰ ਆਪਣੇ ਮਾਂ ਬਾਪ ਤੋਂ ਓਹਲਾ ਨਾ ਰੱਖੋ। ਜਿਹੜੀਆਂ ਧੀਆਂ ਪੰਜਾਬ ਦੀਆਂ ਵਿਦੇਸ਼ਾਂ 'ਚ ਬੈਠੀਆਂ ਏ ਜਾਂ ਜਿਹੜੀਆਂ ਧੀਆਂ ਇਹ ਸੋਚ ਰਹੀਆਂ ਏ ਵੀ ਅਸੀਂ ਬਾਹਰ ਜਾਣਾ, ਮੈਂ ਉਹਨਾਂ ਬੱਚੀਆਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹਵਾਂਗਾ। ਪੁੱਤਰ, ਜਿਹੜੀ ਬੁਰਕੀ ਮਨੁੱਖ ਨੇ ਮੂੰਹ 'ਚ ਪਾ ਕੇ ਚਿੱਥ ਲਈ ਆ ਨਾ, ਜੇ ਉਹ ਆਪਦੇ ਮੂੰਹ 'ਚੋਂ ਕੱਢ ਕੇ ਕਿਸੇ ਦੀ ਤਲੀ ਤੇ ਧਰ ਕੇ ਕਹਵੇ ਵੀ ਲੈ ਖਾ ਲਾ, ਤੇ ਕੋਈ ਜੂਠੀ ਬੁਰਕੀ ਨਹੀਂ ਖਾਂਦਾ। ਔਰਤ ਦਾ ਕਿਰਦਾਰ ਹੀ ਔਰਤ ਦੀ ਸੁੱਚਮਤਾ ਹੈ। ਜਿਹੜੀ ਦੇਵੀ ਦਾ ਕਿਰਦਾਰ ਜੂਠਾ ਹੋ ਜੇ, ਉਹਨੂੰ ਪੁੱਤਰ ਸਮਾਜ ਕਦੇ ਪ੍ਰਵਾਨ ਨਹੀਂ ਕਰਦਾ। ਸੋ ਮੈਂ ਸਾਰੇ ਪੰਜਾਬ ਦੇ ਬੱਚੇ ਬੱਚੀਆਂ ਨੂੰ ਆਪਦੇ ਧੀਆਂ ਪੁੱਤਰ ਸਮਝ ਕੇ ਬੇਨਤੀ ਕਰਦਾ, ਮਾਂ ਬਾਪ ਨਾਲ ਤੁਹਾਡੀ ਅਟੈਚਮੈਂਟ ਬਹੁਤ ਜ਼ਰੂਰੀ ਹੈ। ਜਿਹੜਾ ਮਾਂ ਬਾਪ ਤੁਹਾਨੂੰ ਭੇਜਣ ਵਾਸਤੇ ਆਪਣੀ ਜ਼ਮੀਨ ਖਰਚ ਸਕਦਾ ਹੈ, ਜਿਹੜਾ ਮਾਂ ਬਾਪ ਤੁਹਾਨੂੰ ਭੇਜਣ ਵਾਸਤੇ ਪਤਾ ਨਹੀਂ ਕਿੱਦਾਂ ਪੈਸਾ ਪੈਦਾ ਕਰਦਾ ਹੈ, ਜੇ ਤੁਹਾਡੀ ਕੋਈ ਉੱਧਰ ਜ਼ਰੂਰਤ ਤੇ ਥੋੜ੍ਹ ਹੈ, ਤੁਹਾਡਾ ਮਾਂ ਬਾਪ ਤੁਹਾਡਾ ਸਹਿਯੋਗ ਕਰੇਗਾ, ਪਰ ਆਪਣੇ ਮਾਂ ਬਾਪ ਤੋਂ ਓਹਲਾ ਨਾ ਰੱਖੋ। ਜਿਹੜੀਆਂ ਧੀਆਂ ਪੰਜਾਬ ਦੀਆਂ ਵਿਦੇਸ਼ਾਂ 'ਚ ਬੈਠੀਆਂ ਏ ਜਾਂ ਜਿਹੜੀਆਂ ਧੀਆਂ ਇਹ ਸੋਚ ਰਹੀਆਂ ਏ ਵੀ ਅਸੀਂ ਬਾਹਰ ਜਾਣਾ, ਮੈਂ ਉਹਨਾਂ ਬੱਚੀਆਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹਵਾਂਗਾ। ਪੁੱਤਰ, ਜਿਹੜੀ ਬੁਰਕੀ ਮਨੁੱਖ ਨੇ ਮੂੰਹ 'ਚ ਪਾ ਕੇ ਚਿੱਥ ਲਈ ਆ ਨਾ, ਜੇ ਉਹ ਆਪਦੇ ਮੂੰਹ 'ਚੋਂ ਕੱਢ ਕੇ ਕਿਸੇ ਦੀ ਤਲੀ ਤੇ ਧਰ ਕੇ ਕਹਵੇ ਵੀ ਲੈ ਖਾ ਲਾ, ਤੇ ਕੋਈ ਜੂਠੀ ਬੁਰਕੀ ਨਹੀਂ ਖਾਂਦਾ। ਔਰਤ ਦਾ ਕਿਰਦਾਰ ਹੀ ਔਰਤ ਦੀ ਸੁੱਚਮਤਾ ਹੈ। ਜਿਹੜੀ ਦੇਵੀ ਦਾ ਕਿਰਦਾਰ ਜੂਠਾ ਹੋ ਜੇ, ਉਹਨੂੰ ਪੁੱਤਰ ਸਮਾਜ ਕਦੇ ਪ੍ਰਵਾਨ ਨਹੀਂ ਕਰਦਾ। ਸੋ ਮੈਂ ਸਾਰੇ ਪੰਜਾਬ ਦੇ ਬੱਚੇ ਬੱਚੀਆਂ ਨੂੰ ਆਪਦੇ ਧੀਆਂ ਪੁੱਤਰ ਸਮਝ ਕੇ ਬੇਨਤੀ ਕਰਦਾ, ਮਾਂ ਬਾਪ ਨਾਲ ਤੁਹਾਡੀ ਅਟੈਚਮੈਂਟ ਬਹੁਤ ਜ਼ਰੂਰੀ ਹੈ। ਜਿਹੜਾ ਮਾਂ ਬਾਪ ਤੁਹਾਨੂੰ ਭੇਜਣ ਵਾਸਤੇ ਆਪਣੀ ਜ਼ਮੀਨ ਖਰਚ ਸਕਦਾ ਹੈ, ਜਿਹੜਾ ਮਾਂ ਬਾਪ ਤੁਹਾਨੂੰ ਭੇਜਣ ਵਾਸਤੇ ਪਤਾ ਨਹੀਂ ਕਿੱਦਾਂ ਪੈਸਾ ਪੈਦਾ ਕਰਦਾ ਹੈ, ਜੇ ਤੁਹਾਡੀ ਕੋਈ ਉੱਧਰ ਜ਼ਰੂਰਤ ਤੇ ਥੋੜ੍ਹ ਹੈ, ਤੁਹਾਡਾ ਮਾਂ ਬਾਪ ਤੁਹਾਡਾ ਸਹਿਯੋਗ ਕਰੇਗਾ, ਪਰ ਆਪਣੇ ਮਾਂ ਬਾਪ ਤੋਂ ਓਹਲਾ ਨਾ ਰੱਖੋ। ਜਿਹੜੀਆਂ ਧੀਆਂ ਪੰਜਾਬ ਦੀਆਂ ਵਿਦੇਸ਼ਾਂ 'ਚ ਬੈਠੀਆਂ ਏ ਜਾਂ ਜਿਹੜੀਆਂ ਧੀਆਂ ਇਹ ਸੋਚ ਰਹੀਆਂ ਏ ਵੀ ਅਸੀਂ ਬਾਹਰ ਜਾਣਾ, ਮੈਂ ਉਹਨਾਂ ਬੱਚੀਆਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹਵਾਂਗਾ। ਪੁੱਤਰ, ਜਿਹੜੀ ਬੁਰਕੀ ਮਨੁੱਖ ਨੇ ਮੂੰਹ 'ਚ ਪਾ ਕੇ ਚਿੱਥ ਲਈ ਆ ਨਾ, ਜੇ ਉਹ ਆਪਦੇ ਮੂੰਹ 'ਚੋਂ ਕੱਢ ਕੇ ਕਿਸੇ ਦੀ ਤਲੀ ਤੇ ਧਰ ਕੇ ਕਹਵੇ ਵੀ ਲੈ ਖਾ ਲਾ, ਤੇ ਕੋਈ ਜੂਠੀ ਬੁਰਕੀ ਨਹੀਂ ਖਾਂਦਾ। ਔਰਤ ਦਾ ਕਿਰਦਾਰ ਹੀ ਔਰਤ ਦੀ ਸੁੱਚਮਤਾ ਹੈ। ਜਿਹੜੀ ਦੇਵੀ ਦਾ ਕਿਰਦਾਰ ਜੂਠਾ ਹੋ ਜੇ, ਉਹਨੂੰ ਪੁੱਤਰ ਸਮਾਜ ਕਦੇ ਪ੍ਰਵਾਨ ਨਹੀਂ ਕਰਦਾ। ਸੋ ਮੈਂ ਸਾਰੇ ਪੰਜਾਬ ਦੇ ਬੱਚੇ ਬੱਚੀਆਂ ਨੂੰ ਆਪਦੇ ਧੀਆਂ ਪੁੱਤਰ ਸਮਝ ਕੇ ਬੇਨਤੀ ਕਰਦਾ, ਮਾਂ ਬਾਪ ਨਾਲ ਤੁਹਾਡੀ ਅਟੈਚਮੈਂਟ ਬਹੁਤ ਜ਼ਰੂਰੀ ਹੈ। ਜਿਹੜਾ ਮਾਂ ਬਾਪ ਤੁਹਾਨੂੰ ਭੇਜਣ ਵਾਸਤੇ ਆਪਣੀ ਜ਼ਮੀਨ ਖਰਚ ਸਕਦਾ ਹੈ, ਜਿਹੜਾ ਮਾਂ ਬਾਪ ਤੁਹਾਨੂੰ ਭੇਜਣ ਵਾਸਤੇ ਪਤਾ ਨਹੀਂ ਕਿੱਦਾਂ ਪੈਸਾ ਪੈਦਾ ਕਰਦਾ ਹੈ, ਜੇ ਤੁਹਾਡੀ ਕੋਈ ਉੱਧਰ ਜ਼ਰੂਰਤ ਤੇ ਥੋੜ੍ਹ ਹੈ, ਤੁਹਾਡਾ ਮਾਂ ਬਾਪ ਤੁਹਾਡਾ ਸਹਿਯੋਗ ਕਰੇਗਾ, ਪਰ ਆਪਣੇ ਮਾਂ ਬਾਪ ਤੋਂ ਓਹਲਾ ਨਾ ਰੱਖੋ।